ਮੇਰਾ ਨਾਮ ਸੀਨੀਅਰ ਕਾਂਸਟੇਬਲ ਜਸਵੰਤ ਸਿੰਘ ਜੀ, PCR ਤੇ ਇੱਥੇ। ਹਾਂਜੀ ਸਰ। ਸਰ, ਇੱਥੇ ਨਾ ਇਧਰੋਂ ਸਾਨੂੰ ਕਿਸੇ ਨੇ ਸੁਨੇਹਾ ਦਿੱਤਾ ਸੀ ਵੀ ਇੱਥੇ ਬੱਚੇ ਵਾਲੀ ਗੱਡੀ ਡਿੱਗ ਪਈ। ਅਸੀਂ 2 ਮਿੰਟਾਂ ਦੇ ਵਿੱਚ ਇੱਥੇ ਪਹੁੰਚ ਗਏ ਸਰ। ਸਰ, ਇੱਥੇ ਆ ਕੇ ਜੋ ਦੇਖਿਆ ਅਸੀਂ, ਬੱਚੇ ਉੱਪਰ ਬੈਠੇ ਸੀ ਪਾਣੀ ਦੇ ਵਿੱਚ। ਮੈਂ ਕੁਝ ਨਹੀਂ ਦੇਖਿਆ ਜੀ, ਮੈਂ ਤਾਂ ਪਾਣੀ 'ਚ ਤੈਰਨਾ ਵੀ ਘੱਟ ਹੀ ਜਾਂਦਾ ਸੀ, ਮੈਂ ਪਾਣੀ ਦੇ ਵਿੱਚ ਛਾਲ ਮਾਰਤੀ ਜੀ।
ਅੱਛਾ, ਡਿਊਟੀ ਕਿੱਥੇ ਤੈਨਾਤ ਹੈ?
ਆਹ ਨਾਲ ਹੀ ਸਾਡੀ ਸਰ, ਬਹਿਮਣ ਨਹਿਰ ਤੇ PCR ਤੇ।
ਕਿੰਨੀ ਖੁਸ਼ੀ ਹੈ ਕਿ ਤੁਹਾਨੂੰ ਬਈ ਜਨਮ ਦਿਨ ਹੁੰਦੇ ਤੁਸੀਂ ਇਹ ਜਾਨ ਬਚਾਈ।
ਖੁਸ਼ੀ ਸਰ। ਸਰ, ਮੈਨੂੰ ਤਾਂ ਹਜੇ ਵੀ ਰੋਣਾ ਆ ਰਿਹਾ ਵੀ ਸਰ, ਮੈਂ ਤੈਰਨਾ ਵੀ ਜਾਂਦਾ ਸੀ। ਮੈਨੂੰ ਬੱਚੇ ਕੁਝ ਨਹੀਂ ਦਿਸਿਆ ਜੀ, ਇਕੱਲੇ ਬੱਚੇ ਦਿਸੇ ਸਰ।
ਕਿੰਨੇ ਕੁ ਜਾਨ ਦਾ ਰਿਸਕ ਲੈ ਕੇ
ਜਮੀ 7 6-7 ਸਾਲ ਦੇ ਚਾਰ ਬੱਚੇ ਸੀ, ਮੈਨੂੰ ਕੁਝ ਨਹੀਂ ਦਿਸਿਆ, ਮੈਨੂੰ ਇਕੱਲੇ ਬੱਚੇ ਦਿਸੇ। ਨਹੀਂ ਨਹੀਂ ਸਰ, ਸੇਫਲੀ ਜਮਾ ਸਹੀ ਹੈ ਸਰ।
ਗੱਡੀ ਕਹਿੰਦੇ ਛੋਟੀ ਕਿ ਸਵਾਰੀਆਂ ਵੱਧ ਸੀ।
ਹੁਣ ਸਰ ਉਹ ਦੇਖਦੇ ਆ ਫਿਰ ਕੀ ਕਾਰਵਾਈ ਕਰਨਗੇ ਜੀ, ਦੇਖਦੇ ਆ ਅੱਗੇ ਆ ਕੇ।
ਤੁਸੀਂ
ਨਹੀਂ ਸਰ, ਇਹ ਹੈਗੇ ਸੀ ਪਬਲਿਕ ਦੀ ਮਦਦ ਨਾਲ ਕਰਿਆ ਸੀ ਵੀ ਅਸੀਂ ਵਿੱਚ ਸੀਗੇ।
ਤੁਸੀਂ ਇਕੱਲੇ ਮੌਜੂਦ ਸੀ ਇੱਥੇ ਨਹਿਰ ਤੇ, ਤੁਸੀਂ ਇਕੱਲਿਆਂ ਨੇ ਛਾਲ?
ਨਹੀਂ ਸਰ, ਪਬਲਿਕ ਬਹੁਤ ਸੀਗੀ ਇੱਥੇ ਜੀ। ਹਾਂਜੀ, ਨਾਲ ਇੱਕ ਸਰਦਾਰ ਮੁੰਡਾ ਸੀ ਬਹੁਤ, ਉਹਨੇ ਬਹੁਤ ਹੈਲਪ ਕਰੀ। ਹਾਂਜੀ ਸਰ। ਮੇਰਾ ਨਾਮ ਸੀਨੀਅਰ ਕਾਂਸਟੇਬਲ ਜਸਵੰਤ ਸਿੰਘ ਜੀ, PCR ਤੇ ਇੱਥੇ। ਹਾਂਜੀ ਸਰ। ਸਰ, ਇੱਥੇ ਨਾ ਇਧਰੋਂ ਸਾਨੂੰ ਕਿਸੇ ਨੇ ਸੁਨੇਹਾ ਦਿੱਤਾ ਸੀ ਵੀ ਇੱਥੇ ਬੱਚੇ ਵਾਲੀ ਗੱਡੀ ਡਿੱਗ ਪਈ। ਅਸੀਂ 2 ਮਿੰਟਾਂ ਦੇ ਵਿੱਚ ਇੱਥੇ ਪਹੁੰਚ ਗਏ ਸਰ। ਸਰ, ਇੱਥੇ ਆ ਕੇ ਜੋ ਦੇਖਿਆ ਅਸੀਂ, ਬੱਚੇ ਉੱਪਰ ਬੈਠੇ ਸੀ ਪਾਣੀ ਦੇ ਵਿੱਚ। ਮੈਂ ਕੁਝ ਨਹੀਂ ਦੇਖਿਆ ਜੀ, ਮੈਂ ਤਾਂ ਪਾਣੀ 'ਚ ਤੈਰਨਾ ਵੀ ਘੱਟ ਹੀ ਜਾਂਦਾ ਸੀ, ਮੈਂ ਪਾਣੀ ਦੇ ਵਿੱਚ ਛਾਲ ਮਾਰਤੀ ਜੀ।
ਅੱਛਾ, ਡਿਊਟੀ ਕਿੱਥੇ ਤੈਨਾਤ ਹੈ?
ਆਹ ਨਾਲ ਹੀ ਸਾਡੀ ਸਰ, ਬਹਿਮਣ ਨਹਿਰ ਤੇ PCR ਤੇ।
ਕਿੰਨੀ ਖੁਸ਼ੀ ਹੈ ਕਿ ਤੁਹਾਨੂੰ ਬਈ ਜਨਮ ਦਿਨ ਹੁੰਦੇ ਤੁਸੀਂ ਇਹ ਜਾਨ ਬਚਾਈ।
ਖੁਸ਼ੀ ਸਰ। ਸਰ, ਮੈਨੂੰ ਤਾਂ ਹਜੇ ਵੀ ਰੋਣਾ ਆ ਰਿਹਾ ਵੀ ਸਰ, ਮੈਂ ਤੈਰਨਾ ਵੀ ਜਾਂਦਾ ਸੀ। ਮੈਨੂੰ ਬੱਚੇ ਕੁਝ ਨਹੀਂ ਦਿਸਿਆ ਜੀ, ਇਕੱਲੇ ਬੱਚੇ ਦਿਸੇ ਸਰ।
ਕਿੰਨੇ ਕੁ ਜਾਨ ਦਾ ਰਿਸਕ ਲੈ ਕੇ
ਜਮੀ 7 6-7 ਸਾਲ ਦੇ ਚਾਰ ਬੱਚੇ ਸੀ, ਮੈਨੂੰ ਕੁਝ ਨਹੀਂ ਦਿਸਿਆ, ਮੈਨੂੰ ਇਕੱਲੇ ਬੱਚੇ ਦਿਸੇ। ਨਹੀਂ ਨਹੀਂ ਸਰ, ਸੇਫਲੀ ਜਮਾ ਸਹੀ ਹੈ ਸਰ।
ਗੱਡੀ ਕਹਿੰਦੇ ਛੋਟੀ ਕਿ ਸਵਾਰੀਆਂ ਵੱਧ ਸੀ।
ਹੁਣ ਸਰ ਉਹ ਦੇਖਦੇ ਆ ਫਿਰ ਕੀ ਕਾਰਵਾਈ ਕਰਨਗੇ ਜੀ, ਦੇਖਦੇ ਆ ਅੱਗੇ ਆ ਕੇ।
ਤੁਸੀਂ
ਨਹੀਂ ਸਰ, ਇਹ ਹੈਗੇ ਸੀ ਪਬਲਿਕ ਦੀ ਮਦਦ ਨਾਲ ਕਰਿਆ ਸੀ ਵੀ ਅਸੀਂ ਵਿੱਚ ਸੀਗੇ।
ਤੁਸੀਂ ਇਕੱਲੇ ਮੌਜੂਦ ਸੀ ਇੱਥੇ ਨਹਿਰ ਤੇ, ਤੁਸੀਂ ਇਕੱਲਿਆਂ ਨੇ
ਨਹੀਂ ਸਰ, ਪਬਲਿਕ ਬਹੁਤ ਸੀਗੀ ਇੱਥੇ ਜੀ। ਹਾਂਜੀ, ਨਾਲ ਇੱਕ ਸਰਦਾਰ ਮੁੰਡਾ ਸੀ ਬਹੁਤ, ਉਹਨੇ ਬਹੁਤ ਹੈਲਪ ਕਰੀ। ਹਾਂਜੀ ਸਰ। ਮੇਰਾ ਨਾਮ ਸੀਨੀਅਰ ਕਾਂਸਟੇਬਲ ਜਸਵੰਤ ਸਿੰਘ ਜੀ, PCR ਤੇ ਇੱਥੇ। ਹਾਂਜੀ ਸਰ। ਸਰ, ਇੱਥੇ ਨਾ ਇਧਰੋਂ ਸਾਨੂੰ ਕਿਸੇ ਨੇ ਸੁਨੇਹਾ ਦਿੱਤਾ ਸੀ ਵੀ ਇੱਥੇ ਬੱਚੇ ਵਾਲੀ ਗੱਡੀ ਡਿੱਗ ਪਈ। ਅਸੀਂ 2 ਮਿੰਟਾਂ ਦੇ ਵਿੱਚ ਇੱਥੇ ਪਹੁੰਚ ਗਏ ਸਰ। ਸਰ, ਇੱਥੇ ਆ ਕੇ ਜੋ ਦੇਖਿਆ ਅਸੀਂ, ਬੱਚੇ ਉੱਪਰ ਬੈਠੇ ਸੀ ਪਾਣੀ ਦੇ ਵਿੱਚ। ਮੈਂ ਕੁਝ ਨਹੀਂ ਦੇਖਿਆ ਜੀ, ਮੈਂ ਤਾਂ ਪਾਣੀ 'ਚ ਤੈਰਨਾ ਵੀ ਘੱਟ ਹੀ ਜਾਂਦਾ ਸੀ, ਮੈਂ ਪਾਣੀ ਦੇ ਵਿੱਚ ਛਾਲ ਮਾਰਤੀ ਜੀ।
ਅੱਛਾ, ਡਿਊਟੀ ਕਿੱਥੇ ਤੈਨਾਤ ਹੈ?
ਆਹ ਨਾਲ ਹੀ ਸਾਡੀ ਸਰ, ਬਹਿਮਣ ਨਹਿਰ ਤੇ PCR ਤੇ।
ਕਿੰਨੀ ਖੁਸ਼ੀ ਹੈ ਕਿ ਤੁਹਾਨੂੰ ਬਈ ਜਨਮ ਦਿਨ ਹੁੰਦੇ ਤੁਸੀਂ ਇਹ ਜਾਨ ਬਚਾਈ।
ਖੁਸ਼ੀ ਸਰ। ਸਰ, ਮੈਨੂੰ ਤਾਂ ਹਜੇ ਵੀ ਰੋਣਾ ਆ ਰਿਹਾ ਵੀ ਸਰ, ਮੈਂ ਤੈਰਨਾ ਵੀ ਜਾਂਦਾ ਸੀ। ਮੈਨੂੰ ਬੱਚੇ ਕੁਝ ਨਹੀਂ ਦਿਸਿਆ ਜੀ, ਇਕੱਲੇ ਬੱਚੇ ਦਿਸੇ ਸਰ।
ਕਿੰਨੇ ਕੁ ਜਾਨ ਦਾ ਰਿਸਕ ਲੈ ਕੇ
ਜਮੀ 7 6-7 ਸਾਲ ਦੇ ਚਾਰ ਬੱਚੇ ਸੀ, ਮੈਨੂੰ ਕੁਝ ਨਹੀਂ ਦਿਸਿਆ, ਮੈਨੂੰ ਇਕੱਲੇ ਬੱਚੇ ਦਿਸੇ। ਨਹੀਂ ਨਹੀਂ ਸਰ, ਸੇਫਲੀ ਜਮਾ ਸਹੀ ਹੈ ਸਰ।
ਗੱਡੀ ਕਹਿੰਦੇ ਛੋਟੀ ਕਿ ਸਵਾਰੀਆਂ ਵੱਧ ਸੀ।
ਹੁਣ ਸਰ ਉਹ ਦੇਖਦੇ ਆ ਫਿਰ ਕੀ ਕਾਰਵਾਈ ਕਰਨਗੇ ਜੀ, ਦੇਖਦੇ ਆ ਅੱਗੇ ਆ ਕੇ।
ਤੁਸੀਂ
ਨਹੀਂ ਸਰ, ਇਹ ਹੈਗੇ ਸੀ ਪਬਲਿਕ ਦੀ ਮਦਦ ਨਾਲ ਕਰਿਆ ਸੀ ਵੀ ਅਸੀਂ ਵਿੱਚ ਸੀਗੇ।
ਤੁਸੀਂ ਇਕੱਲੇ ਮੌਜੂਦ ਸੀ ਇੱਥੇ ਨਹਿਰ ਤੇ, ਤੁਸੀਂ ਇਕੱਲਿਆਂ ਨੇ
ਨਹੀਂ ਸਰ, ਪਬਲਿਕ ਬਹੁਤ ਸੀਗੀ ਇੱਥੇ ਜੀ। ਹਾਂਜੀ, ਨਾਲ ਇੱਕ ਸਰਦਾਰ ਮੁੰਡਾ ਸੀ ਬਹੁਤ, ਉਹਨੇ ਬਹੁਤ ਹੈਲਪ ਕਰੀ। ਹਾਂਜੀ ਸਰ।